ਹਾਏ ਗੋਰੇ ਚਿੱਟੇ ਰੰਗ ਵਾਲੀਏ, ਮੇਰੇ ਚਾਵਾਂ ਨੂੰ ਨਜ਼ਰ ਨਾ ਤੂੰ ਲਾ ਜਾਵੀਂ, ਨੀ ਤੂੰ ਰੰਗ ਨਾ ਵਟਾ ਜੀਂ ਕਿਧਰੇ। ਹਾਏ ਮੇਰਾ ਸਾਂਵਲਾ ਜਿਹਾ ਰੰਗ ਵੇਖ ਕੇ, ਹੋ ਨੀ ਤੂੰ ਹੱਥ ਨਾ ਛਡਾ ਲਈਂ ਮਿੱਠੀਏ, ਨੀ ਹੱਥ ਗੱਭਰੂ ਦਾ ਤੰਗ ਦੇਖ ਕੇ। ਕੁੜੀ ਕਹਿੰਦੀ, ਆਏ ਛੁਪ ਛੁਪ ਬੋਲ ਸੋਹਣਿਆ, ਗੱਲਾਂ ਕਰੇ ਕਿਉਂ ਜਵਾਕਾਂ ਵਾਲੀਆਂ। ਹਾਏ ਪਿਆਰ ਸਿਖਰਾਂ ਤੋਂ ਡਿੱਗ ਨਾ ਪਵੇ, ਮੈਂ ਕੱਟਾਂ ਫਿਕਰਾਂ ਚ ਰਾਤਾਂ ਕਾਲੀਆਂ। ਵੇ ਸਾਰਾ ਕੁਝ ਤਾਂ ਗਵਾਈ ਬੈਠੀ ਆਂ, ਹਾਏ ਬਸ ਤੈਨੂੰ ਲੱਭਣ ਲਈ। ਹਾਏ ਵੇ ਐਵੇਂ ਕਾਹਤੋਂ ਬੋਲੀ ਜਾਨਾ ਤੂੰ, ਮੈਂ ਹੱਥ ਫੜਿਆ ਨੀ ਛੱਡਣ ਲਈ। ਜਦੋਂ ਅਸੀਂ ਇਹ ਗਾਣਾ ਰਿਕਾਰਡ ਕਰ ਰਹੇ ਸੀ ਨਾ, ਤੇ ਗੁਰਲੇਜ ਭੈਣ ਆਈ ਭੈਣੋ, ਤੇ ਜਦੋਂ ਆਹ ਲਾਈਨ ਗਾਉਣ ਲੱਗੀ ਨਾ ਵੀ ਹਾਏ ਵੇ ਐਵੇਂ ਕਾਹਤੋਂ ਬੋਲੀ ਜਾਂਦਾ ਤੂੰ, ਭੈਣ ਮਜ਼ਾਕ ਕਰਨ ਲੱਗੀ, ਕਹਿੰਦੀ ਇਹਨੂੰ ਐ ਨਾ ਗੱਲ ਕੇ, ਹਾਏ ਵੇ ਐਵੇਂ ਕਾਹਤੋਂ ਭੌਂਕੀ ਜਾਂਦਾ ਤੂੰ, ਮੈਂ ਹੱਥ ਫੜਿਆ ਨੀ ਛੱਡਣ ਲਈ। ਕਈ ਉੱਚਿਆਂ ਘਰਾਂ ਦੇ ਹੋਣੇ ਮਰਦੇ ਤੇਰੇ ਤੇ ਹੋ ਗਈ, ਉਹਨਾਂ ਚੋਂ ਕਿਸੇ ਦੀ ਮੁੰਡਾ ਮਰ ਜੂ। ਹਾਏ ਤੂੰ ਤਾਂ ਮੇਰੀ ਫੇਰ ਕਦੇ ਪੁੱਛਣੀ ਨਾ ਸਾਰ, ਪਰ ਮੇਰਾ ਕਿੱਥੇ ਤੇਰੇ ਬਿਨਾਂ ਸਰਜੂ। ਹਾਏ ਉਂਝ ਤਾਂ ਲੋਕਾਂ ਦੇ ਕੁੜੇ ਜਿੱਤਣੇ ਮੈਂ ਦਿਲ ਬਾਜੀ, ਪਿਆਰ ਵਾਲੀ ਤੇਰੇ ਮੂਹਰੇ ਹਰ ਜੂ। ਹਾਏ ਇੱਕ ਤਾਂ ਗਰੀਬੀ, ਦੂਜਾ ਤੇਰਾ ਨੀ ਵਿਛੋੜਾ, ਸੱਚੀ ਸਹੁੰ ਤੇਰੀ ਹੱਡਾਂ ਵਿੱਚ ਵੜ ਜੂ। ਨੀ ਨਾਮ ਸੱਬਾ ਸੱਬਾ ਦੁਨੀਆ ਤੇ ਛਾਊਗਾ। ਮਾੜਾ ਜਿਹਾ ਰੌਲਾ ਪਾ ਕੇ ਦੱਸ ਦੋ ਵੀ ਛਾ ਗਿਆ ਕਿ ਨਹੀਂ। ਓਏ ਹੋਏ, ਨੀ ਨਾਮ ਸੱਬਾ ਸੱਬਾ ਦੁਨੀਆ ਤੇ ਛਾਊਗਾ, ਪਹਿਲਾਂ ਛੱਡ ਜੀਂ ਨਾ ਨੰਗ ਵੇਖ ਕੇ। ਹੋ ਨੀ ਤੂੰ ਹੱਥ ਨਾ ਛਡਾ ਲਈਂ ਮਿੱਠੀਏ, ਨੀ ਹੱਥ ਗੱਭਰੂ ਦਾ ਤੰਗ ਦੇਖ ਕੇ। ਕੁੜੀ ਕਹਿੰਦੀ, ਹਾਏ ਵਾਅਦਾ ਜੇ ਕੀਤਾ ਤਾਂ ਫਿਰ ਪੂਰਾ ਵੀ ਕਰੂੰਗੀ ਵੇ ਮੈਂ ਹੁਣੀ, ਜੋ ਗੱਲਾਂ ਨਾ ਦੇਣ ਸਾਰ ਵੇ।
ਹਾਏ ਇੱਕ ਤਾਂ ਡਰਾਉਂਦੀ ਮੈਨੂੰ ਬਾਪੂ ਜੀ ਦੀ ਪੱਗ, ਦੂਜਾ ਤੇਰੇ ਨਾਲ ਪਾ ਕੇ ਬਹਿ ਗਈ ਪਿਆਰ ਵੇ। ਹਾਏ ਮੰਨੇ ਨਾ ਜੇ ਮੰਨੇ ਨਾ ਜੇ ਮੰਨ ਲਵੀਂ ਰੱਬ ਦਾ ਤੂੰ ਭਾਣਾ, ਜ਼ੋਰ ਲਾਊਂ ਉਂਝ ਘਰ ਦੇ ਮਨਾਉਣ ਤੇ। ਵੇ ਮਿਲਣਾ ਮਨਾਉਣਾ ਭਾਵੇਂ ਬੰਦ ਹੋ ਜੇ ਸਾਡਾ, ਕਿਵੇਂ ਲਾਊ ਕੋਈ ਪਾਬੰਦੀ ਤੈਨੂੰ ਚਾਹੁਣ ਤੇ। ਹਾਏ ਵਿਆਹ ਕੇ ਲੈ ਜੀ ਵੇ ਮਰਾੜ ਕਲਾਂ ਵਾਲਿਆ, ਵੇ ਦਿਲ ਕਰਦਾ ਨੀ ਭੱਜਣ ਲਈ। ਹਾਏ ਵਿਆਹ ਕੇ ਲੈ ਜੀ ਵੇ ਮਰਾੜ ਕਲਾਂ ਵਾਲਿਆ, ਵੇ ਦਿਲ ਮੰਨਦਾ ਨੀ ਭੱਜਣ ਲਈ। ਹਾਏ ਵੇ ਐਵੇਂ ਕਾਹਤੋਂ ਬੋਲੀ ਜਾਣਾ ਤੂੰ, ਮੈਂ ਹੱਥ ਫੜਿਆ ਨੀ ਛੱਡਣ ਲਈ। ਤਾੜੀ ਲਾ ਦੋ ਮਾੜੀ ਜੀ।
ਜੋ ਮੇਲਾ ਕਰਵਾਇਆ ਜਾ ਰਿਹਾ ਤੁਹਾਡੇ ਪਿੰਡ ਲੱਖਣ ਕੇ ਪੱਡਾ ਦੇ ਵਿੱਚ, ਬਹੁਤ ਵੱਡੀਆਂ ਰੌਣਕਾਂ ਲੱਗੀਆਂ, ਜਿਹਦੇ ਵਿੱਚ ਪੰਜਾਬੀ ਨਾਮੀ ਗਾਇਕ ਤੁਹਾਡੇ ਪਿੰਡ ਦੇ ਵਿੱਚ ਆਏ। ਕੀ ਕਹਿਣਾ ਚਾਹੁੰਦੇ ਮੇਲੇ ਬਾਰੇ?
ਬੜੀ ਖੁਸ਼ੀ ਦੀ ਗੱਲ ਆ, ਇਹੋ ਜਿਹੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਆ, ਇਹ ਸਮੇਂ ਦੀ ਸਾਡੇ ਦੀ ਬਹੁਤ ਵੱਡੀ ਲੋੜ ਆ ਸਮਾਜ ਨੂੰ। ਛੋਟੇ ਬੱਚੇ ਜਿਹੜੇ ਆ ਉਹ ਅੱਜ ਕੱਲ੍ਹ ਇੰਟਰਨੈਟ ਦੀ ਦੁਨੀਆ 'ਚ ਜਿਹੜੇ ਵਿਅਸਤ ਹੋ ਕੇ ਰਹਿ ਗਏ ਆ। ਇਹ ਮੇਲੇ ਭਾਵੇਂ ਹੁਣ ਕਹਿ ਲਓ ਇਹ ਹਾੜ੍ਹ ਦਾ ਮਹੀਨਾ ਚੱਲਦਾ, ਪਰ ਮੈਂ ਬਾਹਰ ਦੇਖ ਰਿਹਾ ਬੀਬੀਆਂ ਦਾ ਇਕੱਠ ਇਹ ਦਰਸਾਉਂਦਾ ਹੈ ਜਦੋਂ ਸਾਉਣ ਦਾ, ਜਿਹੜੇ ਸਾਉਣ ਦਾ ਅਸੀਂ ਮਨਾਉਂਦੇ ਹਾਂ, ਤੀਆਂ ਮਨਾਉਂਦੇ, ਉਹਦੇ ਵਰਗਾ ਮਾਹੌਲ ਆ। ਬਹੁਤ ਹੀ ਮਸ਼ਹੂਰ ਜਿਹੜੇ ਪੰਜਾਬੀ ਲੋਕ ਗਾਇਕ ਕਲਾਕਾਰ ਜਸਵਿੰਦਰ ਬਰਾੜ ਜੀ ਉਹ ਪਹੁੰਚ ਚੁੱਕੇ ਆ। ਥੋੜ੍ਹੇ ਹੀ ਸਮੇਂ 'ਚ ਉਹਨਾਂ ਨੇ ਵੀ ਆਪਣਾ ਜਿਹੜੇ ਲੋਕ ਤੱਥ ਆ ਉਹ ਲੋਕਾਂ ਸਾਹਮਣੇ ਪੇਸ਼ ਕਰਨੇ ਆ। ਅਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਅਸੀਂ ਆਪਣੀ ਭਾਈਚਾਰਕ ਸਾਂਝ ਨੂੰ ਜਿਹੜਾ ਉਹ ਇੱਥੇ ਵੇਖ ਰਹੇ ਹਾਂ। ਸਾਰੇ ਲੋਕ ਇੱਥੇ ਜਿਹੜੇ ਪਿੰਡ ਦੇ, ਇਲਾਕੇ ਦੇ ਬੜੀ ਧੂਮ ਧਾਮ ਨਾਲ ਇੱਥੇ ਇਕੱਠੇ ਹੋ ਕੇ, ਗਰਮੀ 'ਚ ਮੌਸਮ ਵੀ ਅੱਜ ਕੁਦਰਤੀ ਸੋਹਣਾ, ਕਦੀ ਬੂੰਦਾਬਾਂਦੀ ਹੋਣ ਲੱਗ ਪੈਂਦੀ ਆ, ਕਦੀ ਧੁੱਪ ਚੜ੍ਹਦੀ ਆ, ਅਤੇ ਲੋਕ ਜਿਹੜਾ ਉਹ ਬਹੁਤ ਇੰਜੋਏ ਕਰ ਰਹੇ ਆ। ਅਤੇ ਇਸ ਚੀਜ਼ਾਂ ਤੋਂ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ। ਸੱਭਿਆਚਾਰ ਸਾਡਾ ਪੰਜਾਬ ਦਾ ਵਿਰਸਾ ਕੀ ਆ, ਉਹ ਸਾਨੂੰ ਸੰਭਾਲਣ ਦੀ ਲੋੜ ਹੈ।
ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ, ਜੋ ਅੱਜ ਲੱਖਣ ਕੇ ਪੱਡਾ ਪਿੰਡ ਦੇ ਵਿੱਚ ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ। ਇਹ ਕਿੰਨਵਾਂ ਮੇਲਾ ਹੈ ਜੀ ਔਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਆਈਆਂ ਸੰਗਤਾਂ ਵਾਸਤੇ?
ਤਕਰੀਬਨ ਜਿਹੜਾ ਇਹ ਪੰਤਾਲੀ ਕੁ ਸਾਲ ਹੋ ਗਏ ਮੇਲਾ ਹੁੰਦੇ ਨੂੰ ਜੀ। ਸਭ ਤੋਂ ਪਹਿਲਾਂ ਤਾਂ ਚਲੋ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਮੁਬਾਰਕਾਂ ਮੇਲੇ ਦੀਆਂ।
ਧਾਰਮਿਕ, ਸੱਭਿਆ ਸੱਭਿਆਚਾਰਕ, ਕੁਛ ਜ਼ਿੰਦਗੀ ਨੂੰ ਸੇਧ ਦੇਣ ਵਾਲੇ, ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਨਾਉਣ ਵਾਲੇ ਜਿਹੜੇ ਪ੍ਰੋਗਰਾਮ ਆ, ਕਦੀ ਕਦਾਈ ਜਿਹੜੇ ਆਉਂਦੇ ਆ, ਅਤੇ ਪਰਮਾਤਮਾ ਕਰੇ ਐਸੇ ਮੇਲੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਜਿਹੜੇ ਉਹ ਲੱਗਦੇ ਰਹਿਣ। ਅਤੇ ਇਹ ਮੇਲਾ ਜਿਹੜਾ ਆ ਐਨ ਆਰ I Veer plus ਜਿਹੜੇ ਪਿੰਡ ਦੇ ਜਿੰਨੇ ਵੀ ਨਿਵਾਸੀ ਆ, ਸਾਰਿਆਂ ਦੇ ਸਹਿਯੋਗ ਨਾਲ ਆਏ ਸਾਲ ਹਰ ਸਾਲ ਕਰਾਇਆ ਜਾਂਦਾ ਹੈ। ਅਤੇ ਪੰਚਾਇਤ, ਐਨ ਆਰ I ਵੀਰ ਅਤੇ ਆਮ ਲੋਕਾਂ ਦੇ ਸਹਿਯੋਗ ਨਾਲ, ਕਿਉਂਕਿ ਕੋਈ ਵੀ ਕਾਰਜ ਹੈ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਅਤੇ ਖਾਸ ਕਰਕੇ ਜਿਹੜਾ ਸਮਾਜਿਕ ਸਮਾਜ ਨੂੰ ਸੇਧ ਦੇਣ ਵਾਲਾ ਪ੍ਰੋਗਰਾਮ ਹੁੰਦੇ ਆ, ਇਹਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਹੋਵੇ, ਹਰ ਵਰਗ ਦੀ ਸ਼ਮੂਲੀਅਤ ਹੋਵੇ, ਹਰ ਤਰ੍ਹਾਂ ਦੀ ਸ਼ਮੂਲੀਅਤ ਹੋਵੇ, ਚੰਗਾ ਲੱਗਦਾ ਇਸ ਢੰਗ ਨਾਲ। ਅਤੇ ਤਕਰੀਬਨ ਪੰਤਾਲੀ ਛਿਆਲੀਵਾਂ ਜਿਹੜਾ ਇਹ ਮੇਲਾ ਮਨਾਇਆ ਜਾ ਰਿਹਾ। ਸਾਰਿਆਂ ਨੂੰ ਇਸ ਗੱਲ ਦੀਆਂ ਜੀ ਆਇਆਂ ਅਤੇ ਮੁਬਾਰਕਾਂ ਦਿੰਦੇ।
ਤੇ ਕਿੰਨੀ ਕੁ ਖੁਸ਼ੀ ਜਾਂ ਚਾਅ ਹੈਗਾ ਅੱਜ ਦੇ ਮੇਲੇ ਦਾ?
ਸਰ ਜੀ, ਚਾਅ ਤਾਂ ਵੇਖੋ, ਮਤਲਬ ਜਿਹੜਾ ਇਹ ਜ਼ਿੰਦਗੀ ਦੇ ਵਿੱਚ ਤੇ ਮੈਂ ਖੁਸ਼ੀਆਂ ਦੇ ਖੁਸ਼ੀਆਂ ਖੇੜਿਆਂ ਦੇ ਮੌਕੇ ਹੀ ਕਦੀ ਕਦੀ ਆਉਂਦੇ ਆ, ਅਤੇ ਸਾਲ ਬਾਅਦ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾਂਦਾ, ਸਾਰੇ ਮਿਲ ਕੇ ਕਰਵਾਉਂਦੇ ਆ, ਅਤੇ ਜਦੋਂ ਮਿਲ ਕੇ ਕੋਈ ਵੀ ਕੰਮ ਕਰਦੇ ਆ ਪਿੰਡ ਦੇ ਲੋਕ, ਉਹ ਉਹਦੇ ਵਿੱਚ ਫਿਰ ਖੁਸ਼ੀਆਂ ਜਿਹੜੀਆਂ ਉਹ ਖੁਸ਼ੀਆਂ ਜਿਹੜੀਆਂ ਉਹ ਦ ਦੁੱਗਣੀਆਂ ਹੋ ਜਾਂਦੀਆਂ ਆ, ਦੁੱਖ ਅੱਧੇ ਰਹਿ ਜਾਂਦੇ ਆ, ਮਤਲਬ ਜਿਹੜਾ ਇਹ ਹੈ ਨਾ। ਅਤੇ ਰੱਬ ਕਰੇ ਮਤਲਬ ਇਸੇ ਤਰ੍ਹਾਂ ਦੇ ਮੇਲੇ ਲੱਗਦੇ ਰਹਿਣ, ਜੋੜ ਮੇਲ ਹੁੰਦੇ ਰਹਿਣ, ਧਰਮਾਂ ਤੋਂ ਜਾਤਾਂ ਤੋਂ ਉੱਪਰ ਉੱਠ ਕੇ, ਮਤਲਬ ਇਹ ਚੀਜ਼ ਚੀਜ਼ ਜਿਹੜੀ। ਚਲੋ ਇੱਕ ਮੈਂ ਖਾਸ ਗੱਲ ਜਿਹੜੀ ਚਾਹੁੰਦਾ ਹੁੰਦਾ, ਜਾਂ ਜਿਹੜਾ ਗੁਰੂਆਂ ਪੀਰਾਂ ਦਾ ਉਪਦੇਸ਼ ਆ ਸਭ ਤੋਂ ਸਿਖਰ ਦੀ, ਜਨ ਪ੍ਰੇਮ ਕੀਓ ਤਨ ਹੀ ਪ੍ਰਭ ਪਾਇਓ। ਸਿਰਫ ਪ੍ਰੇਮ ਲਫ਼ਜ਼ ਜਿਹੜਾ ਉਹ ਚਾਹੀਦਾ ਆ, ਚਾਹੇ ਉਹ ਮੇਲਿਆਂ 'ਚ ਹੋਏ, ਚਾਹੇ ਉਹ ਘਰਾਂ 'ਚ ਹੋਵੇ, ਚਾਹੇ ਉਹ ਵਿਆਹਾਂ ਸ਼ਾਦੀਆਂ 'ਚ ਹੋਵੇ, ਚਾਹੇ ਉਹ ਕਿਤੇ ਵੀ ਹੋਵੇ, ਰਲ ਮਿਲ ਕੇ ਮਨਾਏ ਜਾਣੇ ਇਹ ਚੀਜ਼ਾਂ ਤਾਂ ਬਹੁਤ ਵਧੀਆ ਜਿਹੜੀਆਂ।
ਇਹਨਾਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਚੈਨਲ ਰਾਹੀਂ ਲੋਕ ਤੁਹਾਨੂੰ ਦੇਖ ਰਹੇ ਆ, ਐਨ ਆਰ I ਵੀਰਾਂ ਨੂੰ ਕੀ ਕਹਿਣਾ ਚਾਹੋਗੇ ਔਰ ਸੰਗਤਾਂ ਨੂੰ, ਇਲਾਕੇ ਦੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਐਨ ਆਰ I ਵੀਰ ਜਿਹੜੇ ਆ ਉਹ ਤੇ ਪਹਿਲੋਂ ਹੀ ਕਹੀਏ ਤੇ ਬਹੁਤ ਯੋਗਦਾਨ ਪਾ ਰਹੇ। ਜੇ ਪੰਜਾਬ ਦੀ ਧਰਤੀ ਨੂੰ ਭਾਗ ਲਾਏ ਆ ਤੇ ਉਹ ਜ਼ਿਆਦਾਤਰ ਮਤਲਬ ਜੇ ਵਿਦੇਸ਼ੀ ਧਰਤੀ 'ਤੇ ਕਮਾਈਆਂ ਕਰਕੇ ਜਿਹੜੇ ਪੰਜਾਬੀ ਪੁੱਤ ਆ, ਉਹਨਾਂ ਨੇ ਮਤਲਬ ਬਹੁਤ ਬਹੁਤ ਖਾਸ ਯੋਗਦਾਨ ਪਾਇਆ। ਅਤੇ ਜੇ ਖੁਸ਼ਹਾਲ ਆ ਲੋਕ ਤੇ ਤਾਂ ਵੀ ਮਤਲਬ ਪੈਸਾ ਖਰਚਣ ਦੇ ਸਮਰੱਥ ਆ, ਪੈਸਾ ਖਰਚਣ ਦੇ ਸਮਰੱਥ ਆ ਤਾਂ ਬੰਦਾ ਖੁਸ਼ੀਆਂ ਖਰੀਦ ਸਕਦਾ, ਨਹੀਂ ਤੇ ਜ਼ਿੰਦਗੀ ਦੀਆਂ ਤਾਂ ਲੋੜਾਂ ਹੀ ਪੂਰੀਆਂ ਨਹੀਂ ਹੁੰਦੀਆਂ ਆਮ ਲੋਕ, ਹੈ ਨਾ। ਅਤੇ ਬਾਹਰਲੀਆਂ ਧਰਤੀਆਂ ਨੇ ਮਤਲਬ ਜਿਹੜੀਆਂ ਇਹ ਬਾਹਰਲੇ ਦੇਸ਼ਾਂ ਨੇ, ਮਤਲਬ ਇਹ ਇਹ ਇਕੱਲੀ ਬਾਹਰਲੀ ਧਰਤੀ ਦਾ ਯੋਗਦਾਨ ਨਹੀਂ ਗਾ, ਪੰਜਾਬੀ ਮਤਲਬ ਜਿਹੜਾ ਪੰਜਾਬੀ ਲੋਕਾਂ ਦਾ ਯੋਗਦਾਨ ਬਹੁਤ ਹੈ ਵੀ ਮਿਹਨਤੀ ਲੋਕ ਹੈ, ਜਿੱਥੇ ਵੀ ਗਏ ਆ ਮਤਲਬ ਉੱਥੇ ਇਹਨਾਂ ਨੇ ਆਪਣੀ ਛਾਪ ਛੱਡੀ, ਅਤੇ ਉਸ ਛਾਪ ਦੇ ਜ਼ਰੀਏ ਹੀ ਮਤਲਬ ਜਿਹੜਾ ਆ ਹੱਥ ਸੁਖਾਲਾ ਹੋਇਆ ਪੰਜਾਬ ਦਾ, ਲੋਕ ਸੁਖਾਲੇ ਹੋਏ ਆ, ਲੋਕ ਸੁਖਾਲੇ ਹੋਏ ਆ ਤਾਂ ਮਨਾਂ ਤੋਂ ਬੋਝ ਲੱਥਾ, ਮਤਲਬ ਜਿਹੜਾ ਗੁਜ਼ਾਰਾ ਸੌਖਾ ਹੋਣ ਲੱਗ ਪਿਆ, ਇੱਕ ਦੂਸਰੇ ਨਾਲ ਜਿਹੜਾ ਉਹ ਸੁੱਖਾਂ ਦੀ ਸਾਂਝ ਵਧ ਗਈ।